ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਾਂ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਮਾਘੀ ਮੇਲਾ ਸ੍ਰੀ ਮੁਕਤਸਰ ਸਾਹਿਬ ਤੇ ਆਪਾਂ ਘੋੜੀ ਦਿਖਾਉਣੇ ਆ ਤੁਹਾਨੂੰ ਤੇ ਨਾਲ ਉਹਦੇ ਵਛੇਰੀ ਆ ਤੇ ਪਹਿਲਵਾਨ ਦੀ ਘੋੜੀ ਆ ਤੇ ਆਪਾਂ ਪੁੱਛਦੇ ਹਾਂ ਬਾਈ ਨਾਲ, ਕਰਾਉਣੇ ਆ ਬ- ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਂ ਕੀ ਹੈ?
ਕੋਹੀਨੂਰ।
ਕੋਹੀਨੂਰ। ਬਾਈ ਜੀ, ਆਪਣਾ ਪਿੰਡ ਜੀ?
ਕੜੈਲ।
ਕੜੈਲ ਜੀ। ਤੇ ਆਪਣਾ ਸਟੱਡ ਫਾਰਮ ਦਾ ਕੀ ਨਾਮ ਹੈ?
ਪਹਿਲਵਾਨ ਸਟੱਡ ਫਾਰਮ।
ਪਹਿਲਵਾਨ ਸਟੱਡ ਫਾਰਮ ਜੀ। ਕਿਹੜਾ ਜ਼ਿਲ੍ਹਾ ਪੈ ਜਾਂਦਾ ਜੀ ਆਪਾਂ ਨੂੰ?
ਸੰਗਰੂਰ।
ਸੰਗਰੂਰ ਜ਼ਿਲ੍ਹਾ ਜੀ। ਤੇ ਆਪਾਂ ਕਿੰਨੇ ਨਗ ਲੈ ਕੇ ਆਏ ਬਾਈ ਇੱਥੇ ਮੇਲੇ 'ਚ?
ਇੱਕ ਮਾਵਾਂ ਧੀਆਂ।
ਮਾਵਾਂ ਧੀਆਂ ਜੀ।
ਇਹ ਆਪ ਤਾਂ ਦਲਸ਼ੇਰ ਕਾਕੀ ਦੀ ਹੈ।
ਦਲਸ਼ੇਰ ਕਾਕੀ ਦੀ, ਅੱਛਾ ਜੀ।
ਇਹ ਸਵਾ ਕੁ ਤਿੰਨ ਸਾਲਾਂ ਦੀ ਹੋਈ ਹੈ, ਬੱਚੀ ਅਰਜਨ ਰੋਲੀ ਵਾਲੇ ਦੀ ਹੈ।
ਬੱਚੀ ਅਰਜਨ ਰੌਲੀ ਵਾਲੇ ਦੀ ਹੈ ਜੀ।
ਇਹ ਸਵਾ ਕੁ ਪੰਜ ਮਹੀਨਿਆਂ ਦੀ ਹੋਈ ਹੈ।
ਅੱਛਾ, ਨਾਲ ਵਛੇਰੀ ਸਵਾ ਪੰਜ, ਠੀਕ ਹੈ। ਤੇ ਬਾਈ ਜੀ, ਇਹਦਾ ਆਪਣਾ ਜੀ ਘੋੜਾ ਜਿਹੜਾ ਆਪਣੇ ਤੁਹਾਡੇ ਕੋਲ ਹੀ ਹੈ ਜੀ ਇਹਦਾ?
ਇਹ ਉਹ ਮਰ ਗਿਆ ਸੀਗਾ।
ਅੱਛਾ, ਮਰ ਗਿਆ ਜੀ, ਠੀਕ ਹੈ। ਨੰਬਰ ਬੋਲ ਦੋਗੇ, ਕੰਟੈਕਟ ਨੰਬਰ ਜੀ?
nine three one six one nine six two one zero.
ਠੀਕ ਹੈ ਜੀ। ਲੋ ਦੋਸਤੋ, ਚੈੱਕ ਕਰ ਲਓ ਤੁਸੀਂ ਪਹਿਲਵਾਨ ਸਟੱਡ ਫਾਰਮ ਜੀ, ਜੋ ਕਿ ਬਹੁਤ ਮਸ਼ਹੂਰ ਸਟੱਡ ਫਾਰਮ ਹੈ ਜੀ। ਤੇ ਆਪਾਂ ਤੁਹਾਨੂੰ ਇੱਕ ਵਾਰੀ ਗੇੜਾ ਕਢਾ ਕੇ ਦਿਖਾ ਦਿੰਦੇ ਹਾਂ। ਤੁਸੀਂ ਹਾਈਟ ਚੈੱਕ ਕਰ ਲਓ ਜੀ ਵਛੇਰੀਆਂ ਦੀ ਹਾਈਟ। ਬਾਈ ਜੀ, ਇਹਦੀ ਹਾਈਟ ਕਿੰਨੀ ਹੋ ਗਈ ਵਛੇਰੀ ਦੀ?
ਬਹੱਤਰ ਇੰਚ।
ਬਹੱਤਰ ਇੰਚ ਦੀ, ਠੀਕ ਹੈ। ਠੀਕ ਹੈ ਦੋਸਤੋ, ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਦੋਸਤੋ।